ਸਾਰੇ ਦੋਸਤਾਂ ਨੂੰ ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੁਹਾਨੂੰ ਦੱਸ ਦਈਏ ਕਿ ਨਵੇਂ ਸਾਲ ਤੇ ਸਾਡੇ ਭਰਾ ਨੇ ਸੇਲ ਲਾਈ ਹੈ। ਫਸਟ ਕਾਪੀ ਬੂਟ ਨੇ, ਫਸਟ ਕਾਪੀ, ਸਿੱਧਾ ਫੈਕਟਰੀ ਦੇ ਵਿੱਚੋਂ ਸਿੱਧਾ ਮਾਲ ਆਉਂਦਾਗਾ। ਇੱਕ ਹੁੰਦਾ ਹੋਲਸੇਲਾਂ ਤੋਂ ਆਉਂਦਾ, ਹੋਲਸੇਲਰਾਂ ਤੋਂ ਆਉਂਦਾ, ਇੱਕ ਸਿੱਧਾ ਫੈਕਟਰੀਆਂ ਦੇ ਵਿੱਚੋਂ ਮਾਲ ਆਉਂਦਾਗਾ। ਇਹ ਸਿੱਧਾ ਫੈਕਟਰੀਆਂ ਦੇ ਵਿੱਚੋਂ ਫਸਟ ਕਾਪੀ ਜਿਹੜੇ ਬੂਟ ਆਉਂਦੇ ਨੇ, ਉਹ ਬੂਟਾਂ ਤੇ ਭਾਰੀ ਸੇਲ ਹੈ। ਜਿਹੜੇ ਬੂਟ 1200, 1000 ਦੇ, ਕੋਈ 1500 ਦੇ ਮਿਲਦੇ ਨੇ, ਤੁਹਾਨੂੰ ਇਸ ਦੁਕਾਨ ਤੋਂ 400, 450 ਤੱਕ ਪੂਰੇ ਵਧੀਆ ਇੱਕ ਨੰਬਰ ਬੂਟ ਮਿਲਣਗੇ ਇਸ ਦੁਕਾਨ ਤੋਂ। ਤੁਹਾਨੂੰ ਹੁਣ ਦੁਕਾਨ ਦਾ ਵੇਰਵਾ ਵੀ ਦਿਖਾ ਦਈਏ ਵੀ ਦੁਕਾਨ ਹੈ ਕਿੱਥੇ ਹੈ। ਡਿਸਕ੍ਰਿਪਸ਼ਨ ਦੇ ਵਿੱਚ ਸਾਡਾ ਉੱਪਰ ਲਿਖਿਆ ਹੋਇਆ ਨੰਬਰ ਵੀ ਲਿਖਿਆ ਹੋਇਆ ਦੁਕਾਨਦਾਰ ਵੀਰ ਦਾ ਤੇ ਐਡਰੈਸ ਵੀ ਲਿਖਿਆ ਹੋਇਆ। ਫੇਰ ਵੀ ਤੁਹਾਨੂੰ ਅਸੀਂ ਇੱਕ ਵਾਰ ਦੱਸ ਦਈਏ ਕਿ ਦੁਕਾਨ ਹੈ ਕਿੱਥੇ ਆ, ਦੁਕਾਨ ਦਾ ਕੀ ਨਾਂ ਗਾ। ਦੁਕਾਨ ਦਾ ਨਾਮ ਹੈਗਾ ਦਸਮੇਸ਼। ਦਸਮੇਸ਼ ਦੁਕਾਨ ਦਾ ਨਾਂ ਗਾ। ਜੇ ਆਪਾਂ ਬੱਸ ਸਟੈਂਡ ਵਾਲੀ ਸਾਈਡ ਤੋਂ ਆਉਣੇ ਆ, ਇੱਧਰ ਬੱਸ ਸਟੈਂਡ ਆ, ਜੇ ਆਪਾਂ ਬੱਸ ਸਟੈਂਡ ਵਾਲੀ ਸਾਈਡ ਤੋਂ ਆਉਣੇ ਆ ਤਾਂ ਵਿਸ਼ਾਲ ਮੈਡੀਕਲ ਤੋਂ ਪਹਿਲਾਂ ਇਹ ਦੁਕਾਨ ਆ ਗਈ। ਜੇ ਆਪਾਂ ਆਉਣੇ ਆ ਇਧਰੋਂ ਰੇਲਵੇ ਸਟੇਸ਼ਨ ਕੰਨੀਓਂ ਆਉਣੇ ਆ ਤਾਂ ਵਿਸ਼ਾਲ ਮੈਡੀਕਲ ਤੋਂ ਬਾਅਦ ਦੇ ਵਿੱਚ ਪੰਜ ਸੱਤ ਦੁਕਾਨਾਂ ਛੱਡ ਕੇ ਜਿਹੜੀ ਦੁਕਾਨ ਆ ਗਈ। ਹੁਣ ਦੁਕਾਨ ਤੇ ਆ ਬਾਈ ਦੁਕਾਨ ਵਾਲਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਵੇਂ ਸਾਲ ਦੀਆਂ
ਸਾਲ ਦੀਆਂ ਮੁਬਾਰਕਾਂ ਜੀ।
ਨਵੇਂ ਸਾਲ ਦੀਆਂ ਮੁਬਾਰਕਾਂ। ਸੇਲ ਲਾਤੀ ਫਿਰ ਫੈਕਟਰੀ ਰੇਟਾਂ ਤੇ।
ਹਾਂਜੀ।
ਹਾਂ, ਹੁਣ ਤੁਹਾਨੂੰ ਬੂਟ ਦਿਖਾ ਦਈਏ ਬਾਈ ਸਾਰਿਆਂ ਨੂੰ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ। ਇਹ ਆਪਣੇ ਭਰਾ ਨੇ ਨਵਾਂ ਕੰਮ ਕੀਤਾ, ਕਹਿੰਦਾ ਪੂਰੇ ਪਹਿਲੀ ਮੰਡੀ, ਜਿਵੇਂ ਆਪਾਂ ਪਟਿਆਲਾ ਮੰਡੀ ਜਾਂ ਉਧਰ ਨਿਊ ਮਾਰਕੀਟ ਕਹਿ ਦਿੰਦੇ ਆ, ਉਧਰ ਜਿਹੜੀਆਂ ਦੁਕਾਨਾਂ ਨੇ ਉਹਨਾਂ ਨਾਲੋਂ ਸਸਤੇ ਰੇਟਾਂ ਤੇ, ਬਿਲਕੁਲ ਫੈਕਟਰੀ ਤੇ ਆਏ ਰੇਟਾਂ ਤੇ ਜਿਹੜਾ ਮਾਲ ਦੇਣਾਗਾ। ਤੁਹਾਨੂੰ ਬੂਟ ਦਿਖਾ ਦਈਏ ਪਹਿਲਾਂ। ਆਹ ਦੇਖੋ, ਐਡੀਡਾਸ ਦਾ ਬਿਲਕੁਲ ਜਿਹੜੇ ਸ਼ੋਰੂਮਾਂ 'ਚ ਪੀਸ ਪਏ ਨੇ, ਫਸਟ ਕਾਪੀ ਬੂਟ ਨੇ। ਤੁਹਾਨੂੰ ਬੂਟ ਦਿਖਾ ਦਈਏ ਨੇੜੇ ਕਰਕੇ, ਆ ਦੇਖੋ। ਉਸ ਤੋਂ ਬਾਅਦ ਆ ਜਿਹੜੇ ਵੱਡੇ ਸਾਈਜ਼ ਆ ਜਾਂਦੇ ਆ ਬਜ਼ੁਰਗਾਂ ਵਾਲੇ, ਹਾਂ, ਇਹ ਵੱਡੇ ਸਾਈਜ਼ ਵੀ ਹੈਗੇ ਨੇ। ਆਹ Nike ਦਾ ਮਾਡਲ ਪਿਆਗਾ, ਆਹ Nike ਦਾ ਇੱਕ ਹੋਰ ਮਾਡਲ ਪਿਆਗਾ, ਆਹ ਪਿਊਮਾ ਦਾ ਮਾਡਲ ਤੁਸੀਂ ਦੇਖੋ। ਬਿਲਕੁਲ ਜਿਹੜੇ ਸ਼ੋਰੂਮਾਂ ਦੇ ਵਿੱਚ ਪਏ ਨੇ ਇਹ ਮਾਡਲ ਤੇ ਬਹੁਤ ਹੀ ਸੋਹਣੇ ਸੋਹਣੇ ਬੂਟ ਨੇ ਜਿਹੜੇ ਇਸ ਦੁਕਾਨ ਤੇ ਤੁਹਾਨੂੰ ਮਿਲਣਗੇ। ਤੁਸੀਂ ਸਕਰੀਨਸ਼ਾਟ ਲੈ ਕੇ ਨੰਬਰ ਤੇ ਇਸ ਤੇ ਸੰਪਰਕ ਕਰ ਸਕਦੇ ਹੋ, ਭੇਜ ਸਕਦੇ ਹੋ, ਇਸ ਦੁਕਾਨਦਾਰ ਵੀਰ ਨਾਲ ਗੱਲ ਕਰ ਸਕਦੇ ਹੋ।
ਪਾਲਸ ਦਾ ਜੀ।
ਹਰੇਕ ਬੂਟ ਦੇ ਨਾਲ ਜਰਾਬ ਫ੍ਰੀ ਦਿੱਤੀ ਜਾਊਗੀ, ਬਿਲਕੁਲ ਵਧੀਆ ਕਾਟਨ ਦੀ ਜਰਾਬ ਜਿਹੜੀ ਸੌਕਸ, ਇਹ ਫ੍ਰੀ ਦਿੱਤੀ ਜਾਊਗੀ ਹਰੇਕ ਬੂਟ ਦੇ ਨਾਲ। ਇੱਕ ਬੇਨਤੀ ਹੈ ਸਾਰੇ ਦੁਕਾਨਦਾਰਾਂ ਨੂੰ ਵੀ ਦੁਕਾਨਦਾਰ ਸੰਪਰਕ ਨਾ ਕਰਨ, ਸਿਰਫ ਓਨਲੀ ਜਿਹੜੇ ਸਾਡੇ ਕਸਟਮਰ ਨੇ ਉਹੀ ਇੱਥੇ ਆ ਸਕਦੇ ਨੇ, ਕਿਉਂਕਿ ਕਈ ਵਾਰ ਦੁਕਾਨਦਾਰ ਫੋਨ ਕਰਨ ਲੱਗ ਜਾਂਦੇ ਨੇ, ਦੁਕਾਨਦਾਰਾਂ ਨੂੰ ਨਹੀਂ ਮਾਲ ਦਿੱਤਾ ਜਾਊਗਾ ਸਿਰਫ। ਤੇ ਇੱਕ ਜਿਹੜੇ ਸਾਡੇ ਕਸਟਮਰ ਭਰਾ ਆਉਣਗੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਵਾਰਨਿੰਗ ਨਾ ਕਰਨ ਬਾਹਲੀ, ਕਿਉਂਕਿ ਪਹਿਲਾਂ ਹੀ ਰੇਟ ਅਸੀਂ ਜਿਹੜੇ ਬਿਲਕੁਲ ਜਾਇਜ਼ ਰੱਖੇ ਵੇ ਨੇ, ਵੀ ਉਹ ਆ ਕੇ ਵਾਰਨਿੰਗ ਨਾ ਕਰਨ ਵੀ ਰੇਟ ਘਟਾ ਲਓ ਜੀ, ਐਂ ਕਰ ਲਓ ਜੀ।
ਕਿਉਂਕਿ ਬਹੁਤ ਹੀ ਵਧੀਆ ਲੇਡੀਜ਼ ਭੈਣਾਂ ਲਈ, ਸਾਡੀਆਂ ਲਈ, ਉਹਨਾਂ ਲਈ ਵੀ ਬਹੁਤ ਸੋਹਣੀ ਨਵੀਂ ਨਵੀਂ ਵੈਰਾਈਟੀ ਆਈ ਵੀ ਹੈ। ਤੇ ਤੁਸੀਂ ਦੇਖੋ ਇਧਰ ਬੂਟ, ਬਹੁਤ ਸੋਹਣੇ ਸੋਹਣੇ ਬੂਟ ਆਏ ਹੋਏ ਨੇ। ਲੇਡੀ ਦੇ ਕਲਰ ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਆਏ ਹੋਏ ਨੇ। ਇਹ ਕਿੰਨੇ ਦੇ ਆ ਬਾਈ? ਕਿੰਨੇ ਦੇ ਪੈਣਗੇ ਸਹੀ?
ਇਹ 300 ਰੁਪਏ ਦਾ ਜੀ।
300 ਰੁਪਏ ਦਾ ਪਊਗਾ। ਆਮ ਜਿਹੜੇ ਹੋਰ ਦੁਕਾਨਦਾਰ ਆ, ਮੈਨੂੰ ਪਤਾ ਵੀ 8-800, 9-900 ਦੇ ਵੇਚੀ ਜਾਂਦੇ ਆ। ਇਹ ਬਹੁਤ ਸੌਫਟ ਨੇ, ਜਿਹੜੇ ਸਾਡੀਆਂ ਭੈਣਾਂ ਕਹਿ ਦਿੰਦੀਆਂ ਵੀ ਅੱਡੀ ਦੁਖਣ ਲੱਗ ਗਈ, ਪੈਰ ਦੁਖਣ ਲੱਗ ਗਿਆ। ਬਹੁਤ ਸੌਫਟ ਨੇ, ਵਿੱਚੋਂ ਤੁਹਾਨੂੰ ਦਿਖਾਉਣੇ ਆ, ਬਹੁਤ ਜ਼ਿਆਦਾ ਸੌਫਟ ਨੇ, ਬਹੁਤ ਜ਼ਿਆਦਾ ਸੌਫਟ ਨੇ। ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਇਸ ਦੁਕਾਨਦਾਰ ਵੀਰ ਨੇ ਵੀ ਇਹਦਾ ਵੀ। ਚਲੋ ਆਹ ਦੇਖੋ ਕਲਰ ਕਿੰਨਾ ਸੋਹਣਾ ਲੇਡੀਜ਼, ਬਹੁਤ ਸੋਹਣਾ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਕਲਰ ਨੇ। ਬੂਟ ਵੀ ਬਹੁਤ ਸੋਹਣੇ ਨੇ, ਲੇਡੀਜ਼, ਜੈਂਟਸ, ਬੱਚਿਆਂ ਵਾਸਤੇ ਵੀ, ਜਿਹੜੇ ਬੱਚਿਆਂ ਵਾਸਤੇ ਲੈਣਾ ਚਾਹੁੰਦੇ ਆ।
ਆ
ਦੇਖੋ ਬੱਚਿਆਂ ਵਾਸਤੇ ਵੀ ਬਹੁਤ ਵਧੀਆ ਨੇ। ਇਹ ਬੱਚਿਆਂ ਵਾਲੇ ਕੀ ਰੇਟ ਆ?
ਇਹ ਜੀ 350 ਰੁਪਏ ਰੇਂਜ 'ਚ ਜੀ। ਇਹ ਲੇਡੀਜ਼ ਆ ਗਿਆ ਜੀ।
ਹੂੰ
ਤੇ ਆਹ ਜਰਾਬ ਬੂਟ ਆ ਗਿਆ ਜੀ, 850 ਪ੍ਰਿੰਟ ਹੈ ਜੀ, 450 ਰੁਪਏ ਚ ਪੈ ਜਾਊਗਾ ਜੀ ਵਿਦ ਜਰਾਬ।
ਹੂੰ ਹੂੰ ਹੂੰ
ਇਹਦੇ 'ਚ ਦੋ ਕਲਰ ਨੇ ਜੀ।
ਹੂੰ।
ਆਹ ਦੇਖੋ ਜੀ।
ਜਿਹੜੇ ਹੋਰ ਵੀ ਆਪਣੀ ਵੈਰਾਈਟੀ ਆਉਣੀ ਹੈ, ਹੋਰ ਜਿਹੜੀ ਵੈਰਾਈਟੀ ਇਦੋਂ ਆਉਣੀ ਹੈ, ਉਹ ਕਦੋਂ ਤੱਕ ਆਜੂ?
ਹਾਂਜੀ,
ਹੋਰ ਫੁੱਲ ਵੈਰਾਈਟੀ ਜਿਹੜੀ ਆਉਣੀ ਆਪਣੀ
ਆ 2-4 ਦਿਨਾਂ ਚ ਆ ਜਾਊਗੀ ਜੀ।
2-4 ਦਿਨਾਂ ਚ।
ਹਾਂਜੀ,
ਠੀਕ ਹੈ। ਬਹੁਤ ਸੋਹਣੇ ਸੋਹਣੇ ਬੂਟ ਆ ਬਾਈ, ਸੇਲ ਲਾਤੀ ਫੈਕਟਰੀ ਰੇਟਾਂ ਦੇ, ਸਿੱਧਾ ਫੈਕਟਰੀ ਦੇ ਵਿੱਚੋਂ ਮਾਲ ਆਉਂਦਾ ਗਾ ਇਸ ਦੁਕਾਨ ਤੇ। ਤੇ ਬਾਈ ਕਹਿੰਦਾ ਵੀ ਆਪਾਂ ਤਾਂ ਨਾਂ ਬਣਾਉਣਾ, ਇੱਕ ਵਾਰ ਨਵਾਂ ਕੰਮ ਕਰਿਆ।
ਆਹ ਹੈਡ ਕਾਲਸ ਦਾ ਲੈਸ ਤੇ ਹੁੰਦਾ ਜੀ।
ਅੱਛਾ, ਇਹ ਬੂਟ ਲੈਸ ਤੇ ਹੁੰਦਾ। ਇਹ ਕਿੰਨਾ ਲੈਸ ਤੇ ਹੁੰਦਾ?
ਇਹ ਜੀ 25% ਕਰ ਦਾਂਗੇ ਜੀ ਲੈਸ।
25% ਡਿਸਕਾਊਂਟ ਤੇ ਇਹ ਬੂਟ।
ਹਾਂਜੀ, ਇਹ ਲੇਡੀਜ਼ ਦੇ ਵੀ ਹੈਡ ਕਾਲਸ ਤੇ ਹੈਗੇ ਜੀ।
ਠੀਕ ਹੈ। ਹੂੰ
ਇਹ 5 ਤੋਂ 4 ਤੋਂ 8 ਸਾਈਜ਼ ਹੈ ਜੀ।
ਹੂੰ
ਲੇਡੀਜ਼ ਜਿਨ੍ਹਾਂ ਦੇ ਵੱਡੇ ਪੈਰ ਹੈ ਜੀ, ਉਹਨਾਂ ਵਾਸਤੇ ਵੀ ਬਹੁਤ ਅੰਦਰੋਂ ਸੌਫਟ ਹੈ ਜੀ, ਜੋ ਮਰਜ਼ੀ ਪਾ ਸਕਦੇ ਨੇ।
ਹੂੰ। ਠੀਕ ਠੀਕ ਹੈ, ਠੀਕ ਹੈ। ਦੋਸਤੋ, ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਵੱਧ ਤੋਂ ਵੱਧ ਫਾਇਦਾ ਉਠਾਓ।
ਆਹ ਜੀ ਚਮੜੇ ਦਾ ਬੂਟ ਹੈ ਜੀ।
ਤੇ ਵੈਲੀਆਂ ਵੀ ਹੈਗੀਆਂ, ਜੇ ਵੈਲੀਆਂ ਕੋਈ ਲੈਣੀਆਂ ਚਾਹੁੰਦਾ ਹੋਵੇ ਕੋਈ ਲੈਦਰ ਦੇ ਬੂਟ, ਉਹ ਦਿਖਾ ਮਾੜਾ ਜਿਹਾ, ਉਹ ਵੀ ਦਿਖਾ, ਛੇਤੀ ਦਿਖਾ ਮਾੜਾ ਜਿਹਾ।
ਹਾਂਜੀ, ਆਹ ਲੈਦਰ।
ਇਹ ਲੈਦਰ ਦਾ ਆ ਗਿਆ। ਇੱਕ ਹੋਰ ਜਿਹੜੀ ਵੈਲੀ ਜਿਵੇਂ ਆਹ ਪਈ ਹੈ।
ਹਾਂਜੀ, ਆਹ ਦੇਖੋ ਜੀ, ਇਹਨਾਂ ਚ ਇਹ ਉਹਦੀ
ਹਾਂ, ਬਹੁਤ ਸੋਹਣੇ ਬੂਟ ਨੇ, ਬਹੁਤ।
ਇਹ ਜ਼ਰਾਮੈਨ ਦਾ ਓਰੀਜਨਲ ਪੀਸ ਹੈ ਜੀ।
ਜਾਰਾ ਮੈਨ ਦਾ, ਜਾਰਾ ਮੈਨ ਦਾ ਰੀਜਨਲ ਪੀਸ ਹੈ।
ਹਾਂਜੀ, ਇਹਦੇ ਚ ਅੱਜ ਕੱਲ ਐਡ ਵੀ ਆ ਰਹੀ ਹੈ ਜੀ ਟੀਵੀ ਤੇ,
ਟੀਵੀ ਤੇ ਐਡ ਆ ਰਹੀ ਹੈ ਇਹ ਵੈਲੀ ਦੀ।
ਪਰਾਡਾ ਦਾ ਵੀ ਹੈ ਤੇ ਜ਼ਰਾਮੈਨ ਦੀ ਵੀ ਹੈ ਜੀ ਆਪਣੇ ਕੋਲ।
ਹੂੰ ਹੂੰ। ਤੇ ਇਹ ਕੀ ਰੇਟ, ਇਹ ਕੀ ਰੇਟ ਪਊ?
ਤੇ ਸਪੈਸ਼ਲੀ ਇਹ ਜੀ 500 ਰੁਪਏ ਦੇ ਦਾ ਨਾਰਮਲ ਸਾਈਜ਼ ਹੈ ਜੀ, 11-12 ਨੰਬਰ 550 ਰੇਂਜ ਚ ਹੈ ਜੀ।
ਹੂੰ ਹੂੰ। ਜਿਹੜੇ
ਇਹਦੇ ਚ ਸਪੈਸ਼ਲੀ ਬਜ਼ੁਰਗਾਂ ਵਾਸਤੇ ਜੀ, 11-12 ਨੰਬਰ ਜੀ।
ਬਜ਼ੁਰਗਾਂ ਵਾਸਤੇ, ਜਿਹੜੇ ਵੱਡੇ ਸਾਈਜ਼ ਆ ਉਹ ਥੋੜਾ ਜਿਹਾ 50 ਰੁਪਏ ਮਹਿੰਗਾ।
ਹਾਂਜੀ,
ਹੂੰ। ਤੇ ਦੋਸਤੋ, ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਭ ਉਠਾਓ ਵੱਧ ਤੋਂ ਵੱਧ। ਉੱਪਰ ਨੰਬਰ ਦਿੱਤਾ ਹੋਇਆ, ਜੇ ਕਿਸੇ ਵੀਰ ਨੂੰ ਨਾ ਪਤਾ ਲੱਗੇ ਤਾਂ ਫੋਨ ਨੰਬਰ ਕਰਕੇ ਇਸ ਦੁਕਾਨ ਤੇ ਆ ਸਕਦਾ। ਤੁਹਾਨੂੰ ਦੁਬਾਰੇ ਫਿਰ ਨਿਗਾਹ ਮਰਾ ਦਈਏ ਬੂਟਾਂ ਤੇ।
ਆਹ ਦੇਖੋ ਜੀ, ਸਪੈਸ਼ਲੀ ਜ਼ਾਰਾ ਮੈਨ ਦੀ ਓਰੀਜਨਲ ਪੀਸ ਹੈ ਜੀ।
ਆਹ ਦਿਖਾ ਦਿਓ। ਜ਼ਾਰਾ ਮੈਨ ਦਾ ਇੱਕ ਆਹ ਪੀਸ ਦੇਖੋ, ਬਹੁਤ ਸੋਹਣਾ, ਜਿਹੜਾ ਨੌਜਵਾਨ ਮੁੰਡੇ ਅੱਜ ਕੱਲ੍ਹ ਪਾਉਂਦੇ ਨੇ, ਹੁਣ ਵਿਆਹਾਂ ਦਾ ਸੀਜ਼ਨ ਹੈ ਤੇ ਬਹੁਤ ਸੋਹਣੀ। ਇਹ ਵੀ ਕਿੰਨੇ ਦਾ ਪਊ?
ਇਹ ਜੀ 500 ਰੁਪਏ ਦਾ ਜੀ।
500 ਰੁਪਏ, 500 ਰੁਪਏ, 300, 400, 450, ਆਹ ਰੇਂਜ ਦੇ ਵਿੱਚ ਜਿਹੜੇ 12-1200 ਦੇ ਤੁਹਾਨੂੰ ਦੁਕਾਨਾਂ ਤੋਂ ਬੂਟ ਮਿਲਦੇ ਨੇ, ਫਸਟ ਕਾਪੀਆਂ ਕਹਿ ਕੇ ਉਹ ਕਰੀ ਜਾਂਦੇ ਆ।
ਆਹ ਲਓ, ਆਹ 900।
ਅਸੀਂ ਤੁਹਾਨੂੰ ਦਿਖਾਉਣੇ ਕਿ ਫਸਟ ਕਾਪੀਆਂ ਕੀ ਹੁੰਦੀਆਂ ਨੇ। ਆਹ ਦੇਖੋ ਫਸਟ ਕਾਪੀ ਦੇਖੋ, ਦੇਖੋ ਤੁਹਾਨੂੰ ਆਹ Nike ਦਾ ਦਿਖਾਉਣਾ, Nike ਦਾ ਬਹੁਤ ਸੋਹਣਾ ਮਾਡਲ ਹੈ। ਤੁਸੀਂ ਇੱਥੋਂ ਫੋਟੋ ਖਿੱਚ ਕੇ ਸਕਰੀਨਸ਼ਾਟ ਲੈ ਕੇ ਸ਼ੋਰੂਮ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ, ਇਹ ਮਾਡਲ ਤੁਹਾਨੂੰ ਪਏ ਮਿਲਣਗੇ।
ਇਹ ਸਕੈਚਰ ਦਾ ਵਿਦਆਊਟ ਲੇਸਿਸ ਤੋਂ ਵੀ ਆਊਗਾ ਜੀ।
ਇਹ ਬੂਟ ਬਿਲਕੁਲ ਤੁਹਾਨੂੰ ਡਿੱਟੋ ਸ਼ੋਰੂਮਾਂ ਦੇ ਵਿੱਚ ਪਏ ਮਿਲਣਗੇ ਬੂਟ ਇਹ। ਤੇ ਆਹ ਲੇਡੀਜ਼ ਸਾਡੀਆਂ ਭੈਣਾਂ ਲਈ ਤੁਹਾਨੂੰ ਦੁਬਾਰੇ ਫੇਰ ਦਿਖਾ ਦਈਏ, ਬਹੁਤ ਸੋਹਣੇ ਸੋਹਣੇ ਕਲਰ ਆਏ ਹੋਏ ਨੇ।
ਆਹ ਸਕੈਚਰ 'ਚ ਨਵਾਂ ਡਿਜ਼ਾਈਨ ਵੀ ਆਇਆ ਜੀ।
ਆਹ ਦੇਖੋ ਦੋਸਤੋ, ਬਹੁਤ ਸੋਹਣਾ ਸ਼ੂਜ਼ ਹੈ।
ਇਹਦੇ 'ਚ ਆ
ਬਲੈਕ ਕਲਰ, ਕਿਉਂਕਿ ਸਦਾ ਬਹਾਰ ਕਲਰ ਹੈ ਇਹ, ਗ੍ਰੇ ਤੇ ਬਲੈਕ ਕਲਰ ਦੋਨੇ ਸਦਾ ਬਹਾਰ ਕਲਰ ਨੇ। ਤੇ ਜਰਾਬਾਂ ਫ੍ਰੀ ਆ ਹਰੇਕ ਬੂਟ ਦੇ ਨਾਲ, ਜਿਹੜੇ 100 ਰੁਪਏ ਦੀ ਜਰਾਬ ਦਿੰਦੇ ਆ ਤੁਹਾਨੂੰ, ਹਰੇਕ ਬੂਟ ਦੇ ਨਾਲ ਜਰਾਬ ਫ੍ਰੀ ਆ।
ਦੇਖੋ।
100 ਰੁਪਏ ਦਾ ਸਿੱਧਾ ਉਹੀ ਫਾਇਦਾ ਹੁੰਦਾ ਆਪਣਾ। ਕਾਟਨ ਦੀ ਸੌਕਸ ਆ ਗਈ। ਤੇ ਬੂਟ ਜੇ ਮੰਨ ਲਓ 400 ਦਾ ਬੂਟ ਆ, 100 ਰੁਪਏ ਦੀ ਜਰਾਬ ਨਿਕਲ ਗਈ, 300 ਦਾ ਹੀ ਰਹਿ ਗਿਆ ਬੂਟ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇ ਕੋਈ ਬੂਟ ਲੈਣੇ ਆ ਕਿਸੇ ਭਰਾ ਨੇ ਤਾਂ ਇਸ ਨੰਬਰ ਤੇ ਸੰਪਰਕ ਕਰਕੇ ਇੱਥੇ ਆ ਸਕਦਾ। ਰਾਮਪੁਰਾ ਫੂਲ ਬੱਸ ਸਟੈਂਡ ਤੋਂ ਜਾਂਦੇ ਆ ਜਦੋਂ ਆਪਾਂ, ਵਿਸ਼ਾਲ ਮੈਡੀਕਲ ਦੇ ਬਿਲਕੁਲ ਨੇੜੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।